ਤੁਹਾਡਾ Yuvraj dhaliwal dairyfarm page ਤੇ। ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੁਸਾਂਝ, ਜ਼ਿਲ੍ਹਾ ਮੋਗਾ ਦੇ ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਧਰਮਕੋਟ। ਬਾਈ ਉਹਨਾਂ ਦੇ ਘਰੇਲੂ ਪਸ਼ੂ ਰੱਖੇ ਆ। ਆਪ ਬਾਈ ਜੀ ਹੁਣੀ ਫੌਜ 'ਚ ਰਿਟਾਇਰ ਹੋ ਕੇ ਬੈਂਕ ਦੇ ਵਿੱਚ ਲੱਗੇ ਹੋਏ ਤੇ ਪਸ਼ੂਆਂ ਦਾ ਸ਼ੌਂਕ ਆ। ਆਹ ਇੱਕ ਤੀਜੇ ਸੂਏ ਝੋਟੀ ਆ, ਤੁਹਾਨੂੰ ਦਿਖਾ ਰਹੇ ਹਾਂ। ਡੇਢ ਕੁ ਮਹੀਨੇ ਦਾ ਸੂਆ, ਮਗਰ ਕੱਟੀ ਆ। ਦੁੱਧ ਕਿੰਨਾ ਫੌਜੀ ਬਾਈ ਹੁਣ ਇਹਦੇ ਥੱਲੇ?
ਬਾਰਾਂ ਕੁ ਲੀਟਰ ਆ ਯਾਰ ਦੁੱਧ ਨੂੰ, ਸੋਲਾਂ ਲੀਟਰ ਦੀ ਤੈਨੂੰ ਪਤਾ ਹੀ।
ਦੁੱਧ ਹੁਣ ਇਸ ਵਕਤ ਹਾਜ਼ਰ ਬਾਰਾਂ ਕਿੱਲੋ ਕੰਡੇ ਵਾਲਾ ਹੈਗਾ। ਸੋਲਾਂ ਕੁ ਕਿੱਲੋ ਦੁੱਧ ਦੀ ਕਪੈਸਿਟੀ ਹੈਗੀ। ਪਿਛਲੀ ਵਾਰੀ ਚੌਦਾਂ ਪੰਦਰਾਂ ਕਿੱਲੋ ਆਰਾਮਦਾਰੀ ਨਾਲ ਦਿੱਤਾ। ਹੁਣ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ, ਦਸ ਵੱਜ ਗਏ ਪੂਰੇ ਟਾਈਮ ਦਾ। ਆਹ ਪਿਛਲੇ ਸਾਲ ਦੀ ਕੱਟੀ ਇਹਦੀ ਨੀਲੀ ਰਾਵੀ 'ਚ। ਜਿਹੜੇ ਵੀਰ ਨੂੰ ਵੀਡੀਓ ਪਸੰਦ ਆਵੇ ਤਾਂ ਬਾਈ ਹੁਣਾਂ ਦਾ ਸਕਰੀਨ ਤੇ ਨੰਬਰ ਚਲਾਉਣੇ ਆਪਾਂ, ਕਾਲ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਕਰ ਲਓ ਔਨ, ਤਾਂ ਕਿ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਹੋਰ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ। ਵੀਡੀਓ ਵੇਖਣ ਲਈ ਧੰਨਵਾਦ।